ਇਹ ਲੋਕ। 40 ਲੋਕਾਂ ਨੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਛਕਿਆ ਅੰਮ੍ਰਿਤ। ਕਰੋਨਾ ਕਾਲ 'ਚ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਗੱਲ ਕਰ ਰਹੇ ਹਾਂ ਕਿ ਪੂਰੀ ਦੁਨੀਆ ਦੇ ਅੰਦਰ ਲੋਕ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖੀਜ਼ਮ ਤੋਂ ਇਨਸਪਾਇਰ ਹੋ ਕੇ ਸਿੱਖ ਰਿਲੀਜਨ ਨੂੰ ਅਡਾਪਟ ਕਰ ਰਹੇ ਨੇ ਤੇ ਅਸੀਂ ਦੇਖ ਰਹੇ ਹਾਂ ਕਿ 40 ਹਿੰਦੂ ਜਿਹੜੇ ਰਿਲੀਜਨ ਤੋਂ ਤਾਲੁਕ ਰੱਖਣ ਵਾਲੇ ਲੋਕ ਨੇ, ਉਹਨਾਂ ਨੇ ਅੰਮ੍ਰਿਤ ਛਕਿਆ, ਸਿੱਖੀਜ਼ਮ ਦੀ ਤਰਫ ਆਏ, ਸਿੱਖੀ ਨੂੰ ਅਡਾਪਟ ਕੀਤਾ। ਬਹੁਤ ਮਾਣ ਦੀ ਗੱਲ ਹੈ ਸਿੱਖਾਂ ਵਾਸਤੇ, ਬਹੁਤ ਪ੍ਰਾਊਡ ਦੀ ਗੱਲ ਹੈ ਕਿ ਲੋਕ ਸਿੱਖੀ ਦੀ ਤਰਫ ਆ ਰਹੇ ਨੇ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਧ ਪ੍ਰਦੇਸ਼ ਤੋਂ ਆਏ ਲੋਕਾਂ ਨੇ ਛਕਿਆ ਅੰਮ੍ਰਿਤ। ਪੰਜਾਬ ਦੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਆਏ ਨੇ ਇਹ ਲੋਕ। 40 ਲੋਕਾਂ ਨੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਛਕਿਆ ਅੰਮ੍ਰਿਤ। ਕਰੋਨਾ ਕਾਲ 'ਚ ਸਿੰਘਾਂ ਨੇ ਕੀਤੀ ਸੀ ਇਹਨਾਂ ਦੀ ਮਦਦ।
हम खंडवा जिले से हैं और हमारा मन करा कि हम जाएं और अमृत छकें, गुरुद्वारे घूमें, दर्शन करें। हम पहले से ही गुरु के सिंह थे, तो और भी हमने सोचा कि जाएं तो और भी अपन को पता चले, सब जगह देखें, घूमे फिरे, अमृत पान छक लें। बस ये हमारी इच्छा थी।
तो आपका जिला कैसा है? वहाँ पे गुरु वाले के कैसे पहले आए थे गुरुधाम में दर्शन करने आए थे कभी?
हाँ, हमारे ज़िले में भी बहुत सारे सिख है, सरदार, गुरुद्वारे भी हैं।
अंमृत छक रहे हैं सारे?
हाँ, हम अमृत छकने यहाँ पे आए थे। हमारे साथ इतनी सब महिलाएं सब आए।
आपने खुद ਛੱਡ ਦੇ। ਆਪ ਤੁਸੀਂ ਅੰਮ੍ਰਿਤ ਕਬ ਛਕਿਆ? आपने कब छका अमृत? गुरु वाले कब बने हो आज?
हाँ, आज छका है हमने अमृत।
क्या क्या बताया उन्होंने? क्या बताया अमृत? क्या मर्यादा रखनी, मर्यादा क्या रखनी है?
बताऊं?
क्या मर्यादा बताइए।
मर्यादा बताई, 4 बजे रात से उठना है और स्नान करना है, गुरु का सिमरन करना है, सुबह शाम गुरुद्वारे जाके हाजिरी भरना है। इतना तो हमने सब बताई।
ਇਹ ਸਾਰੇ ਸੰਗਤਾਂ ਹੈ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਜੋ ਮੱਧ ਪ੍ਰਦੇਸ਼ ਤੋਂ ਆਏ ਗਏ, ਬੜੇ ਲੱਖਾਂ ਦੀ ਗਿਣਤੀ ਤੇ ਹੈਗੇ।
ਜਿੱਦਾਂ ਜਿੱਦਾਂ ਇਹਨਾਂ ਇਤਿਹਾਸ ਪਤਾ ਚੱਲ ਰਿਹਾ ਹੈ, ਸਿੱਖੀ ਨਾਲ ਜੁੜਦੇ ਪਏ ਹੈਗੇ। ਅੱਜ ਇਹਨਾਂ ਦੀ ਬਾਂਹ ਫੜਨ ਦੀ ਸਖਤ ਲੋੜ ਹੈ, ਕਿਉਂਕਿ ਕਾਫੀ ਐਸੇ ਸਿੰਘ ਹੈਗੇ ਜੋ ਅੱਜ ਵੀ ਦਰਬਾਰ ਸਾਹਿਬ ਦੇ ਕਈ ਸਮੇਂ ਬੀਤ ਚੁੱਕੇ ਨੂੰ ਅੱਜ ਤੱਕ ਦਰਸ਼ਨ ਨਹੀਂ ਕੀਤੇ ਹੈਗੇ, ਕਈ ਪੀੜ੍ਹੀਆਂ ਬੀਤ ਚੁੱਕੀ ਹੈਗੀ, ਅੱਜ ਵੀ ਉਹ ਦਰਸ਼ਨ ਕਰਨਾ ਚਾਹੁੰਦੇ ਨੇ। ਔਰ ਜਿੱਦਾਂ ਜਿੱਦਾਂ ਪ੍ਰਚਾਰ ਦਾ ਪ੍ਰਭਾਵ ਹੋ ਰਿਹਾ, ਬਹੁਤ ਲੋਕੀ ਸਿੱਖੀ ਨਾਲ ਜੁੜਦੇ ਪਏ ਹੈਗੇ। ਲੋੜ ਹੈ ਸਾਡੀ ਇਹਨਾਂ ਦੇ ਬਾਂਹ ਫੜਨ ਦੀ ਵੀਰ ਜੀ।
ਤੁਸੀਂ ਅੰਮ੍ਰਿਤਧਾਰੀ ਕਦੋਂ ਤੋਂ ਬਣੇ ਸੀਗੇ ਤੇ ਕਿਹੜੇ?
ਮੈਂ 2008 ਤੇ ਬਣਿਆ ਸੀ ਅੰਮ੍ਰਿਤਧਾਰੀ ਔਰ ਸੈਂਕੜੋਂ ਹੀ ਪਰਿਵਾਰ ਸਿੱਖੀ ਨਾਲ ਜੋੜਿਆ। ਮੈਂ ਸਭ ਤੋਂ ਪਹਿਲੇ ਗੁਰਮਤਿ ਗਿਆਨ ਮਿਸ਼ਨ ਕਾਲਜ ਪੜ੍ਹ ਕੇ ਗਿਆ ਔਰ ਸੈਂਕੜੋਂ ਹੀ ਬੱਚੇ, 600 ਬੱਚੇ ਕਰੀਬ ਇਧਰ ਭੇਜੇ ਹੈਗੇ ਕਾਲਜ ਤੇ।
ਪਿੰਡ ਦੇ ਵਿੱਚ ਕਿੰਨੇ ਘਰ ਨੇ ਤੇ ਕਿਹੜਾ ਖੇਤਰ ਪੈਂਦਾ ਵਾ?
ਪਿੰਡ ਵਿੱਚ ਹੀ ਛਾਲਪੀ ਪਿੰਡ ਹੈਗਾ, ਜਿੱਥੇ ਹੁਣ ਗੁਰਮਤਿ ਵਿਦਿਆਲਿਆ ਬਣਿਆ ਹੈ, ਹੇਮਕੁੰਟ ਫਾਊਂਡੇਸ਼ਨ ਗੁਰੂਕੁਲ, ਜਿੱਥੇ 22 ਕਰੋੜ ਦੀ ਲਾਗਤ ਉਹਨਾਂ ਨੇ ਸਕੂਲ ਬਣਾਇਆ ਵਣਜਾਰੇ ਪਰਿਵਾਰ ਦੇ ਬੱਚੇ ਦੇ ਲਈ ਫ੍ਰੀ ਐਜੂਕੇਸ਼ਨ, ਜਿੱਥੇ ਗੁਰਮਤਿ ਦੀ ਪੜ੍ਹਾਈ ਦਿੱਤੀ ਜਾ ਰਹੀ ਬੱਚਿਆਂ ਨੂੰ।
ਕਿਵੇਂ ਲੱਗਿਆ ਗੁਰਧਾਮਾਂ ਦੇ ਕਿੱਥੇ ਕਿੱਥੇ ਦਰਸ਼ਨ?
ਬਹੁਤ ਜੀ ਇੰਨਾ ਆਨੰਦ ਆ ਰਿਹਾ ਹੈ ਕਿ ਅਸੀਂ ਚਾਹੁੰਦੇ ਇੱਥੇ ਪੰਜਾਬ ਹੀ ਵਸ ਜਾਏ, ਕਿ ਸਾਨੂੰ ਇੱਕ ਗੁਰੂ ਦੀ ਨਗਰੀ ਹੈਗੀ।
ਅੱਜ ਤੁਸੀਂ ਲੈ ਕੇ ਆਓ ਜੱਥਾ ਤੇ ਕਿਹੜੇ ਪਿੰਡ ਦਾ ਲੈ ਕੇ ਆਏ ਤੇ ਕਿੰਨੇ ਬੰਦੇ ਨਾਲ ਅੰਮ੍ਰਿਤ ਛਕਿਆ?
ਪਿੰਡ ਤੇ 50 ਬੰਦੇ ਕਰੀਬ ਅੰਮ੍ਰਿਤ ਛਕੇ ਹੈਗੇ ਲਗਭਗ, ਜਿਹਦੇ ਵਿੱਚ ਕੁਮਠਾ ਪਿੰਡ ਹੈਗਾ, ਮੈਣੀ ਮਾਤਾ ਹੈਗਾ ਔਰ ਆਪਣੇ ਜਮਨੀਆ ਸਰਸਰੀ ਹੈਗਾ, ਖੰਡਵਾ ਆਪਣੇ ਛਾਲਪੀ ਹੈਗਾ ਹੈ ਜੀ। 70 ਪ੍ਰਾਣੀ ਕਰੀਬ ਆਏ ਹੈਗੇ।
ਜਿਹੜੀ ਇਹ ਸੰਗਤ ਹੈ ਜੀ, ਇਹ ਬਣਜਾਰੇ ਸਿੱਖਾਂ ਦੀ ਸੰਗਤ ਹੈ। ਇਹ ਐਮਪੀ ਦੇ ਜ਼ਿਲ੍ਹਾ ਖੰਡਵਾ ਜ਼ਿਲ੍ਹਾ ਪੈਂਦਾ, ਉੱਥੋਂ ਦੀ ਸਾਰੀ ਸੰਗਤ ਆ। ਇਹ 70 ਪ੍ਰਾਣੀ ਇਹ ਯਾਤਰਾ ਕਰਨ ਆਏ ਨੇ ਅਲੱਗ-ਅਲੱਗ ਪਿੰਡਾਂ ਤੋਂ, ਤੇ ਅੱਜ ਇੱਥੇ 35 ਤੋਂ 36 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ, ਜਿਹਦੇ ਵਿੱਚ ਬੱਚੇ ਨੇ, ਬੀਬੀਆਂ ਨੇ ਤੇ ਸਿੰਘ ਨੇ। ਇਹ ਅੱਜ ਗੁਰੂ ਵਾਲੇ ਬਣੇ ਨੇ। ਸਾਰੀ ਕਿਰਪਾ ਤਾਂ ਗੁਰੂ ਮਹਾਰਾਜ ਦੀ ਆ, ਸਾਡੀ ਤਾਂ ਮਹਾਰਾਜ ਨੇ ਇੱਕ ਇਹਨਾਂ ਦੇ ਚੌਂਕੀਦਾਰ ਦੇ ਡਿਊਟੀ ਲਗਾਈ ਆ, ਤੇ ਅਸੀਂ ਇਹ ਹਰ ਸਾਲ ਆਉਂਦੇ ਨੇ। ਇਹ ਇਹਨਾਂ ਦੀ ਤੀਜੀ ਯਾਤਰਾ ਇਸ ਵਾਰ। ਇਹਨਾਂ ਨਾਲ ਸਾਡਾ ਸੰਪਰਕ ਕਰੋਨਾ ਕਾਲ ਦੇ ਵਿੱਚ ਹੋਇਆ ਸੀ। ਇਹ ਪ੍ਰੇਮ ਸਿੰਘ ਜੀ ਖੜੇ ਨੇ, ਇਹਨਾਂ ਨੇ ਸਾਨੂੰ ਸਾਡਾ ਅਸੀਂ ਇੱਥੇ ਖੰਨੇ ਲੰਗਰ ਲਗਾਇਆ ਸੀ, ਉਹਦਾ ਇਸ਼ਤਿਹਾਰ ਪਾਇਆ ਸੀ ਜੇ ਕਿਸੇ ਨੂੰ ਲੰਗਰ ਦੀ ਜ਼ਰੂਰਤ ਆ ਤਾਂ ਸਾਡੇ ਨਾਲ ਸੰਪਰਕ ਕਰੋ। ਤੇ ਇਹਨਾਂ ਨੇ ਉਹ ਫੇਸਬੁੱਕ ਤੇ ਇਸ਼ਤਿਹਾਰ ਦੇਖ ਕੇ ਸਾਨੂੰ ਫੋਨ ਕੀਤਾ, ਤੇ ਫਿਰ ਇਹਨਾਂ ਨੂੰ ਮੈਂ ਫੋਨ ਤੇ ਗੱਲ ਹੋਈ। ਮੈਂ ਕਿਹਾ, ਇਹਨਾਂ ਨੇ ਆਪਣਾ ਵਰਧਾ ਜ਼ਿਲ੍ਹਾ ਦੱਸਿਆ, ਵਰਧੇ ਡਿਊਟੀ ਨਿਭਾਉਂਦੇ ਨੇ ਗ੍ਰੰਥੀ ਸਿੰਘ ਦੀ। ਮੈਂ ਕਿਹਾ ਵੀ ਇੱਥੇ ਅਸੀਂ ਮਦਦ ਕਿੱਦਾਂ ਕਰੀਏ ਤੁਹਾਡੀ, ਕਿਉਂਕਿ ਲੋਕਡਾਊਨ ਲੱਗਿਆ ਸੀ ਉਸ ਸਮੇਂ। ਚਲੋ ਇਹਨਾਂ ਨੂੰ ਮਹਾਰਾਜ ਨੇ ਸੋਝੀ ਬਖਸ਼ੀ, ਇਹਨਾਂ ਨੂੰ ਅਸੀਂ ਅਕਾਊਂਟ ਨੰਬਰ ਲੈ ਕੇ ਪੈਸੇ ਪਾਏ, ਇਹਨਾਂ ਨੇ ਸਾਰਾ ਰਾਸ਼ਨ ਵੰਡਤਾ। ਫਿਰ ਉਸ ਅਸੀਂ ਨਾਗਪੁਰ ਤੋਂ ਆਪਣੇ ਦੋਸਤਾਂ ਨੂੰ ਭੇਜਿਆ, ਇਹਨਾਂ ਕੋਲ ਗਏ ਦੁਬਾਰਾ ਰਾਸ਼ਨ ਦੇ ਕੇ, ਇਹਨਾਂ ਨਾਲ ਪ੍ਰੇਮ ਪਿਆਰ ਪੈ ਗਿਆ। ਫਿਰ ਅਸੀਂ ਇਹਨਾਂ ਦਾ ਉੱਥੇ ਜਾ ਕੇ ਦੇਖ ਕੇ ਆਏ ਵੀ ਕਿੱਦਾਂ ਦਾ ਰਹਿਣ ਸਹਿਣ ਕੀ ਆ। ਚਲੋ ਸਾਲ 2 ਸਾਲ ਲੰਘੇ, ਫਿਰ ਇਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਬਜ਼ੁਰਗ ਨੇ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ ਵੀ ਉਹਨਾਂ ਨੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਨਹੀਂ ਕੀਤੇ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਦੇ ਸਹਿਯੋਗ ਨਾਲ ਅਸੀਂ ਇਹਨਾਂ ਦੀ ਪਹਿਲੀ ਯਾਤਰਾ ਕਰਵਾਈ, ਉਹਦੇ ਵਿੱਚ ਵੀ 70 ਪ੍ਰਾਣੀ ਆਏ ਸੀ, ਜਿਨ੍ਹਾਂ ਦੇ ਵਿੱਚੋਂ 22 ਪ੍ਰਾਣੀਆਂ ਨੇ ਉਦੋਂ ਅੰਮ੍ਰਿਤਪਾਨ ਕੀਤਾ ਸੀ। ਫਿਰ ਇਹਨਾਂ ਦੀ ਪਿਛਲੇ ਸਾਲ ਯਾਤਰਾ ਹੋਈ, ਤੇ ਆਹ ਤੀਜੀ ਯਾਤਰਾ ਇਹਨਾਂ ਦੀ। ਇਸ ਵਾਰ ਵੀ ਇਹਨਾਂ ਨੇ 70 ਪ੍ਰਾਣੀ ਆਏ ਨੇ ਤੇ 35 ਤੋਂ 36 ਦੇ ਲਗਭਗ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ ਤੇ ਮਹਾਰਾਜ ਦੀ ਕਿਰਪਾ ਹੋਈ ਆ। ਤੇ ਸਾਡੇ ਖੋਜੀ ਸਾਹਿਬ ਖੜੇ ਨੇ, ਇਹ ਵਣਜਾਰੇ ਸਿੱਖਾਂ ਦੀ ਜਾ ਕੇ ਬਾਂਹ ਫੜਦੇ ਨੇ, ਕੱਲੇ ਕੱਲੇ ਪਿੰਡ ਪਿੰਡ ਜਾ ਕੇ ਉੱਥੇ ਇਹ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਨੇ ਤੇ ਸਿੱਖ ਪੰਥ ਅੱਗੇ ਅਤੇ ਸਰਕਾਰਾਂ ਅੱਗੇ ਰੱਖਦੇ ਨੇ, ਕਿਉਂਕਿ ਇਹਨਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਨੇ। ਉਧਰ ਪੰਜਾਬ ਦੀ ਤਰ੍ਹਾਂ ਤਾਂ ਇਹਨਾਂ ਦਾ ਰਹਿਣ ਸਹਿਣ ਹੈ ਨਹੀਂ, ਨਾ ਤਾਂ ਕੋਈ ਰੋਡਾਂ ਨੇ, ਨਾ ਬਿਜਲੀ ਪਾਣੀ ਦਾ ਰਹਿਣ ਸਹਿਣ ਇਹਨਾਂ ਦਾ ਬਹੁਤ ਨੀਵੇਂ ਪੱਧਰ ਦਾ। ਤੇ ਸਾਡੀਆਂ ਜਿਹੜੀਆਂ ਬਾਹਰ ਦੀਆਂ ਸੰਸਥਾਵਾਂ ਨੇ ਜਾਂ ਪੰਜਾਬ ਦੀਆਂ ਸੰਸਥਾਵਾਂ ਨੇ, ਉਹ ਫਿਰ ਪ੍ਰੇਰਿਤ ਹੋ ਕੇ ਇਹਨਾਂ ਦੀ ਬਾਂਹ ਫੜਦੀਆਂ ਨੇ। ਹੋਰ ਬਹੁਤ ਸੰਸਥਾਵਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਦੇਖੋ ਉੱਧਰ ਜਾ ਕੇ ਕੰਮ ਕਰਨਾ ਬੜਾ ਮੁਸ਼ਕਲ ਆ। ਦੇਖੋ ਇੱਥੇ ਤਾਂ ਅਸੀਂ ਚਲੋ ਸੇਵਾ ਕਰ ਲੈਂਦੇ ਹਾਂ, ਜਿੱਦਾਂ ਹੁਣ ਖੋਜੀ ਸਾਹਿਬ ਨੇ ਜਾ ਕੇ ਰਹਿੰਦੇ ਨੇ, ਮਹੀਨਾ ਮਹੀਨਾ ਰਹਿੰਦੇ ਨੇ, ਜਾ ਕੇ ਇਹਨਾਂ ਦੀ ਭਾਸ਼ਾ 'ਚ ਇਹਨਾਂ ਨਾਲ ਗੱਲ ਕਰਨੀ, ਇਹਨਾਂ ਦੀ ਸਮੱਸਿਆ ਸੁਣਨੀ, ਉਹਦੇ ਵਿੱਚ ਫਿਰ ਆਮ ਬੰਦੇ ਨੂੰ ਬਹੁਤ ਦਿੱਕਤ ਆਉਂਦੀ ਆ। ਜਿਹੜਾ ਬੰਦਾ ਇਹਨਾਂ 'ਚ ਵਿਚਰਿਆ ਹੁੰਦਾ ਉਹਨੂੰ ਉਹਨਾਂ ਦੀ ਗੱਲ ਜਲਦੀ ਸਮਝ ਜਾਂਦਾ। ਹੁਣ ਅਸੀਂ ਅੱਗੇ ਤੋਂ ਵੀ ਉਪਰਾਲਾ ਕਰ ਰਹੇ ਹਾਂ ਕਿ ਹਰ ਸਾਲ ਇਹਨਾਂ ਦੀ ਜਿਹੜੀ ਸੰਖਿਆ ਉਹ ਵਧਾਈ ਜਾਊਗੀ। ਸਿੰਘ ਸਾਹਿਬਾਨ ਨੇ ਵੀ ਬੇਨਤੀ ਕੀਤੀ ਹੈ ਕਿ ਇਸ ਵਾਰ ਵਿਸਾਖੀ ਤੇ ਵੱਧ ਤੋਂ ਵੱਧ ਤੁਸੀਂ ਸੰਗਤ ਲੈ ਕੇ ਆਓ। ਇਹ ਹੁਣ ਜਾ ਕੇ ਉੱਥੇ ਪਿੰਡ ਪਿੰਡ ਜਾਣਗੇ, ਪ੍ਰਚਾਰ ਕਰਨਗੇ ਵੀ ਭਾਈ ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਤੇ ਜਿਹੜੀ ਅਗਲੀ ਯਾਤਰਾ ਵਿਸਾਖੀ ਤੇ ਲੈ ਕੇ ਆਉਣੀ ਆ, ਉਹ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੋਊਗਾ ਉਹਨਾਂ ਨੂੰ ਹੀ ਲਿਆਇਆ ਜਾਊਗਾ। ਤੇ ਇਸ ਵਾਰ ਤਾਂ ਚਲੋ ਸਾਰੀ ਸੰਗਤ ਆ ਗਈ ਸੀ, ਤੇ ਹੁਣ ਬਾਕੀ ਤੁਹਾਨੂੰ ਅੱਗੇ ਵਿਸਤਾਰ ਨਾਲ ਖੋਜੀ ਸਾਹਿਬ ਦੱਸਣਗੇ।
ਦਾਸ ਦਾ ਨਾਮ ਭਗਵਾਨ ਸਿੰਘ ਖੋਜੀ ਹੈ ਜੀ।
ਜੀ, ਇਹ ਕਿਹੜਾ ਖੇਤਰ ਪੈਂਦਾ ਹੈ, ਕਿੱਦਾਂ ਦਾ ਉੱਧਰ?
ਬਿਲਕੁਲ ਜੀ, ਇਹ ਐਮਪੀ ਦੇ ਨੇੜੇ ਖੰਡਵਾ, ਖੰਡਵਾ ਦੇ ਨੇੜੇ ਕਾਫੀ ਪਿੰਡ ਪੈਂਦੇ ਨੇ, ਜਿਹਦੇ ਵਿੱਚ ਕਿ ਇਹ ਕਾਫੀ ਟਾਂਡੇ ਨੇ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਟਾਂਡੇ ਨੇ। ਜਿਹੜੇ ਟਾਂਡੇ ਨੇ ਉਹ ਵਣਜਾਰੇ ਨੇ, ਟਾਂਡਿਆਂ ਦੇ ਰੂਪ ਦੇ ਵਿੱਚ ਰਹਿੰਦੇ ਨੇ ਔਰ ਹੱਥੀਂ ਕਿਰਤ ਕਰਦੇ ਨੇ। ਛੋਟੇ ਛੋਟੇ ਘਰ ਨੇ ਔਰ ਇੱਥੇ ਤੱਕ ਵੀ ਹੈ ਵੀ ਇੱਕ ਘਰ ਦੇ ਵਿੱਚ 10-10 ਮੈਂਬਰ ਤੱਕ ਰਹਿੰਦੇ ਨੇ। ਮੈਂ ਆਪ ਜਾ ਕੇ ਵੇਖ ਕੇ ਆਇਆ। ਪਹਿਲੇ ਨੰਬਰ ਦੇ ਉੱਤੇ ਭਾਵੇਂ ਗਰੀਬੀ ਹੈ, ਪਰ ਚੜ੍ਹਦੀ ਕਲਾ ਇੰਨੀ ਕੁ ਹੈ ਇਹਨਾਂ ਦੇ ਵਿੱਚ, ਜਦੋਂ ਜਿਹੜੇ ਪਰਿਵਾਰ ਗੁਰਸਿੱਖੀ ਦੇ ਵਿੱਚ ਆ ਗਏ, ਅੰਮ੍ਰਿਤ ਛਕ ਲਿਆ, ਉਹ ਆਪਣੇ ਬੱਚਿਆਂ ਦੇ ਕੇਸ ਤੱਕ ਕਤਲ ਨਹੀਂ ਕਰਾਉਂਦੇ, ਸਿੱਖੀ ਤੋਂ ਬਾਹਰ ਨਹੀਂ ਜਾਂਦੇ। ਪਰ ਉਹਨਾਂ ਦੀਆਂ ਉੱਥੇ ਜਾ ਕੇ ਮੁਸ਼ਕਲਾਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਉੱਥੇ ਦੇ ਲੋਕ ਇਹਨਾਂ ਨੂੰ ਟਾਰਗੇਟ ਕਰਦੇ ਨੇ, "ਅਰੇ, ਆਪ तो ਸਰਦਾਰ ਬਣ ਗਏ ਆ, ਸਰਦਾਰੋਂ ਨੇ ਆਪਕੇ ਲਈ ਕਿਆ ਕੀਆ?" ਤੇ ਉਦੋਂ ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦੇ ਨੇ। ਉਦੋਂ ਫਿਰ ਇਹਨਾਂ ਦੀਆਂ ਅੱਜ ਤੱਕ ਐਦਾਂ ਦੀਆਂ ਪਰਿਵਾਰ ਨੇ ਜਿਨ੍ਹਾਂ ਦੀਆਂ ਘੱਟੋ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਹੋ ਚੁੱਕੀਆਂ ਨੇ, ਉਹਨਾਂ ਨੇ ਕਦੇ ਦਰਬਾਰ ਸਾਹਿਬ ਸੁਣਿਆ ਤਾਂ ਹੈ, ਉਹਨਾਂ ਪੰਜਾਬ ਦਾ ਮੂੰਹ ਤੱਕ ਨਹੀਂ ਦੇਖਿਆ। ਅਸੀਂ ਧੰਨਵਾਦੀ ਕਰਦੇ ਹਾਂ ਸਰਦਾਰ ਪ੍ਰੇਮ ਸਿੰਘ ਜੀ, ਸਰਦਾਰ ਦਲੀਪ ਸਿੰਘ ਜੀ, ਮਨਜੋਤ ਸਿੰਘ ਜੀ ਜਾਂ ਇਦਾਂ ਦੇ ਹੋਰ ਬੜੇ ਪਿਆਰੇ ਨੇ ਜਿਨ੍ਹਾਂ ਦੇ ਦਿਲ ਵਿੱਚ ਦਰਦ ਆ ਕਿ ਗੁਰਦੁਆਰੇ ਬਹੁਤ ਬਣ ਗਏ ਨੇ, ਬਿਲਡਿੰਗਾਂ ਬਹੁਤ ਬਣ ਗਈਆਂ ਨੇ, ਸਾਂਭਣੀਆਂ ਵੀ ਆਸਾਨ ਨੇ, ਤੇ ਉਹਨਾਂ ਦੇ ਵਿੱਚ ਜੇ ਸਿੱਖੀ ਪ੍ਰਚਾਰ ਨਾ ਹੋਇਆ ਤੇ ਇਹ ਪ੍ਰੇਰਿਤ ਹੁੰਦੇ ਨੇ, ਫਿਰ ਆਉਂਦੇ ਨੇ ਗੁਰੂ ਦੇ ਕੋਲ। ਕੱਲੀ ਯਾਤਰਾ ਕਰਕੇ ਨਹੀਂ ਮੁੜ ਜਾਂਦੇ, ਪਰਿਵਾਰਾਂ ਦੇ ਪਰਿਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਵਾਪਸ ਜਾਂਦੇ ਨੇ। ਔਰ ਜਿਹੜਾ ਇੱਕ ਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਗਿਆ, ਸਮਝ ਲਓ ਸਿੱਖੀ ਦਾ ਬੂਟਾ ਉੱਥੇ ਲੱਗ ਗਿਆ।
ਬੋਲੇ ਸੋ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਹੈ, ਜਿਹੜੀ ਉਹਨਾਂ ਦੀ ਭਵਿੱਖਬਾਣੀ ਹੈ 100 ਸਾਖੀ ਦੇ ਅੰਦਰ, ਅਸੀਂ ਉਹਨੂੰ ਸੱਚ ਹੁੰਦਾ ਦੇਖ ਰਹੇ ਹਾਂ, ਸਾਨੂੰ ਨਜ਼ਰ ਆ ਰਹੀ ਹੈ। ਅਸੀਂ ਦੇਖ ਰਹੇ ਹਾਂ ਕਿ Los Angeles ਅਮਰੀਕਾ ਦੇ ਅੰਦਰ ਜਿਹੜੀ ਅੱਗ ਲੱਗੀ, ਉਸ ਅੱਗ ਦੇ ਅੰਦਰ ਸਿੱਖਾਂ ਨੇ ਜਿਸ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ ਤੇ ਲੋਕ ਫਿਰ ਸਿੱਖੀ ਦੀ ਤਰਫ ਆਏ, ਲੋਕਾਂ ਨੇ ਸਿੱਖਾਂ ਦੀ ਹਮਾਇਤ ਕੀਤੀ, ਸਿੱਖ ਰਿਲੀਜਨ ਨੂੰ ਜਿਸ ਤਰ੍ਹਾਂ ਲੋਕਾਂ ਨੇ ਦੱਸਿਆ, ਪਾਰਲੀਮੈਂਟ ਦੇ ਵਿੱਚ ਜਾ ਕੇ ਲੋਕਾਂ ਨੇ ਸਿੱਖਾਂ ਦੀਆਂ ਤਾਰੀਫਾਂ ਕੀਤੀਆਂ, ਸਿੱਖਾਂ ਦੇ ਹੱਕ ਦੇ ਅੰਦਰ ਲੋਕ ਬੋਲੇ ਤੇ ਅਸੀਂ ਦੇਖ ਰਹੇ ਹਾਂ ਕਿ ਲੋਕ ਸਿੱਖੀ ਦੀ ਤਰਫ ਆ ਰਹੇ ਨੇ। ਜਦੋਂ ਕਰੋਨਾ ਸੀ, ਸਿੱਖਾਂ ਨੇ ਉਦੋਂ ਵੀ ਬਹੁਤ ਲੋਕਾਂ ਦੀ ਮਦਦ ਕੀਤੀ ਤੇ ਇਹੋ ਹੀ ਉਹ ਲੋਕ ਨੇ ਜਿਹੜੇ ਸਿੱਖਾਂ ਦੀ ਸੇਵਾ ਤੋਂ ਇਨਸਪਾਇਰ ਹੋ ਕੇ ਸਿੱਖੀ ਦੀ ਤਰਫ ਆਏ। 40 ਲੋਕ ਕੋਈ ਛੋਟੀ ਮੋਟੀ ਤਾਦਾਦ ਨਹੀਂ ਹੈ, ਠੀਕ ਠਾਕ ਕਿਸਮ ਦੇ 40 ਲੋਕ ਇੱਕ ਰਿਲੀਜਨ ਛੱਡ ਕੇ ਸਿੱਖੀ ਦੀ ਤਰਫ ਆ ਰਹੇ ਨੇ, ਅੰਮ੍ਰਿਤ ਛਕ ਰਹੇ ਨੇ। ਬਹੁਤ ਪ੍ਰਾਊਡ ਦੀ ਗੱਲ ਏ, ਬਹੁਤ ਮਾਣ ਦੀ ਗੱਲ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।